ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਵੀ ਆਇਆ ਵਿਧਾਨ ਸਭਾ ਤੇ, ਤਾਂ ਉਹ ਕਹਿ ਰਹੇ ਨੇ ਕਿ ਖੇਤੀ ਨੀਤੀ ਤਿਆਰ ਆ।
ਦੇਖੋ, ਭਗਵੰਤ ਮਾਨ ਦਾ ਬਿਆਨ ਨਹੀਂ, ਇਸ ਮੋਰਚੇ ਦੇ ਲੋਕਾਂ ਦੇ ਦਬਾਅ ਦੇ ਕਰਕੇ ਉਹਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਆ ਇਹ। ਜੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦਾ ਬਿਆਨ ਆਇਆ, ਉਹਦੇ ਬਾਰੇ ਵੀ ਕਹਿਣਾ ਚਾਹਣਾ ਹੈ ਕਿ ਉਹ ਇੱਕੋ ਹੀ ਬੋਲੀ ਬੋਲਦੇ ਆ, ਚਾਹੇ ਭਗਵੰਤ ਮਾਨ ਆ ਚਾਹੇ ਪ੍ਰਤਾਪ ਸਿੰਘ ਬਾਜਵਾ ਹੈ। ਜਦੋਂ ਕਿ ਖੇਤੀ ਮਾਹਰਾਂ ਦੇ ਵੱਲੋਂ ਅਕਤੂਬਰ ਦੇ ਵਿੱਚ ਖੇਤੀ ਨੀਤੀ ਤਿਆਰ ਕਰਕੇ ਦੇ ਦਿੱਤੀ ਗਈ ਹੈ ਭਗਵੰਤ ਮਾਨ ਨੂੰ।
ਕੀ ਲੱਗਦਾ ਮੋਰਚਾ ਅੱਗੇ ਜਾਏਗਾ ਕਿ ਅੱਜ ਇਸ ਮੀਟਿੰਗ ਤੋਂ ਬਾਅਦ ਤੈਅ ਕਰੋਗੇ ਕਿ ਮੋਰਚੇ ਦੀ ਅਗਲੀ ਰੂਪਰੇਖਾ ਕੀ ਰਹਿਣ ਵਾਲੀ?
ਸਾਡਾ ਕੋਈ ਮਨਸਾ ਨਹੀਂ ਮੋਰਚੇ ਨੂੰ ਵਧਾਉਣ ਦਾ, ਅਸੀਂ ਮਸਲੇ ਹੱਲ ਕਰਾਉਣ ਆਏ ਆ।
ਅੱਜ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਹਿੱਸਾ ਲੈਣਗੇ? ਕੋਈ ਤੁਹਾਡੇ ਲਈ ਖਰੜ ਆਇਆ, ਕੋਈ ਜਾਣਕਾਰੀ ਸਾਂਝੀ ਆਈ, ਕੌਣ ਮੀਟਿੰਗ ਲਏਗਾ ਅੱਜ ਦੀ ਮੀਟਿੰਗ?
ਦੇਖੋ, ਸਾਨੂੰ ਜੋ ਜਾਣਕਾਰੀ ਮਿਲੀ ਗਈ ਆ, ਸਰਕਾਰ ਦੇ ਵੱਲੋਂ ਜਿਹੜੇ ਨੁਮਾਇੰਦੇ ਨਿਯੁਕਤ ਕੀਤੇ ਗਏ ਆ, ਉਹ ਜਿਹੜੇ ਏਡੀਜੀਪੀ ਜਸਕਰਨ ਸਿੰਘ ਆ ਉਹਨਾਂ ਰਾਹੀਂ ਆਈ ਆ। ਉਹਨਾਂ ਦੇ ਰਾਹੀਂ ਜਾਣਕਾਰੀ ਦੇ ਮੁਤਾਬਕ ਇਹ ਆ ਕਿ ਜਿਹੜਾ ਚੀਫ ਸੈਕਟਰੀ ਆ ਉਹਦੀ ਅਗਵਾਈ, ਉਹਨਾਂ ਦੇ ਨਾਲ ਜੁੜ ਕੇ ਸਾਡੀਆਂ ਮੰਗਾਂ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਅਧਿਕਾਰੀ ਆ, ਜਿਹੜੇ ਉੱਚ ਅਧਿਕਾਰੀ ਆ, ਕੋਈ ਸੈਕਟਰੀ ਆ, ਕੋਈ ਡਾਇਰੈਕਟਰ ਆ, ਉਹਨਾਂ ਨਾਲ ਚਰਚਾ ਹੋਣੀ ਆ।
ਜੇ ਅਸੀਂ ਉੱਥੋਂ ਆ ਕੇ ਪੰਦਰਾਂ ਸਾਲਾਂ ਬਾਅਦ ਇੱਥੇ ਬਹਿ ਗਏ, ਸਾਡੀ ਤਾਂ ਮਨਜ਼ੂਰੀ ਹੋ ਗਈ, ਲੋਕਾਂ ਨੇ ਮਨਜ਼ੂਰੀ ਦੇਤੀ, ਸਾਡਾ ਇੱਥੇ ਹੱਕ ਹੈ ਚੰਡੀਗੜ੍ਹ 'ਚ। ਜਿੰਨੇ ਪਿੰਡ ਉਜਾੜੇ ਆ ਇੱਥੋਂ, ਉਹ ਸਾਰੇ ਪੰਜਾਬੀ ਬੋਲਦੇ ਸੀ, ਤੇ ਅੱਜ ਇਹ ਬਾੜ ਕੱਢਣ ਲੱਗੇ ਸੀ ਵੀ ਤੁਸੀਂ ਆਓ ਨਾ। ਪੰਦਰਾਂ ਸਾਲਾਂ ਬਾਅਦ ਅਸੀਂ ਬਾੜ ਤੋੜੀ ਇਹਨਾਂ ਦੀ।
ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਖੇਤ ਮਜ਼ਦੂਰ ਯੂਨੀਅਨ ਪੰਜਾਬ ਦਾ ਧਰਨਾ ਲਗਾਤਾਰ ਜਾਰੀ ਆ। ਉਹਨਾਂ ਦੇ ਆਗੂ ਲక్ష్ਮਣ ਸਿੰਘ ਤੇ ਝੰਡਾ ਸਿੰਘ ਜੇਠੂਕੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਪੰਜ ਵਜੇ ਅੱਜ ਮੀਟਿੰਗ ਦਾ ਸੱਦਾ ਆਇਆ, ਕਿੰਨੇ ਆਗੂ ਮੀਟਿੰਗ ਦੇ ਲਈ ਜਾ ਰਹੇ ਹੋ?
ਦੇਖੋ, ਆਗੂ ਤਾਂ ਸਾਡੀਆਂ ਦੋਹਾਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀਆਂ ਸੂਬਾ ਕਮੇਟੀਆਂ ਦੇ ਮੁੱਖ ਆਗੂ ਆ ਜਿਹੜੇ ਉਹ ਸ਼ਾਮਲ ਹੋਣਗੇ। ਤੇ ਸਰਕਾਰ ਕੀ ਕਰਦੀ ਆ ਪੰਜ ਵਜੇ ਦੀ ਮੀਟਿੰਗ ਦੇ ਵਿੱਚ, ਉਹਨੂੰ ਵਿਚਾਰਾਂਗੇ ਅਸੀਂ।
ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਵੀ ਆਇਆ ਵਿਧਾਨ ਸਭਾ ਤੇ, ਤਾਂ ਉਹ ਕਹਿ ਰਹੇ ਨੇ ਕਿ ਖੇਤੀ ਨੀਤੀ ਤਿਆਰ ਆ, ਅਸੀਂ ਜਥੇਬੰਦੀਆਂ ਨੂੰ ਸੱਦਾਂਗੇ, ਬੁੱਧੀਜੀਵੀਆਂ ਨੂੰ ਸੱਦਾਂਗੇ, ਬੈਠ ਕੇ ਗੱਲਬਾਤ ਕਰਾਂਗੇ। ਉਹਨਾਂ ਨੇ ਅੱਜ ਬਿਆਨ ਦਿੱਤਾ ਵਿਧਾਨ ਸਭਾ ਦੇ ਵਿੱਚ।
ਦੇਖੋ, ਭਗਵੰਤ ਮਾਨ ਦਾ ਬਿਆਨ ਨਹੀਂ, ਇਸ ਮੋਰਚੇ ਦੇ ਲੋਕਾਂ ਦੇ ਦਬਾਅ ਦੇ ਕਰਕੇ ਉਹਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਆ ਇਹ। ਪਰ ਇਹਦੇ ਬਾਵਜੂਦ ਉਹ ਲੋਕਾਂ ਨੂੰ ਧੋਖਾ ਦੇਣਾ ਚਾਹੁੰਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਬਹੁਤ ਸਪਸ਼ਟ ਕਹਿਣਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਕਿ ਹੁਣ ਦੁਬਾਰਾ ਖੇਤੀ ਮਾਹਰਾਂ ਨਾਲ ਰਾਏ ਕਰਨੀ ਆ, ਦੁਬਾਰਾ ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ ਰਾਏ ਕਰਨੀ ਆ। ਇਹਦੇ ਰਾਹੀਂ ਉਹ ਇਹਨੂੰ ਲਮਕਾਉਣਾ ਚਾਹੁੰਦੇ ਆ ਕਿ ਲੋਕਾਂ ਦੇ ਵਿੱਚ ਝੂਠਾ ਹੀ ਪ੍ਰਭਾਵ ਸਿਰਜਣਾ ਚਾਹੁੰਦੇ ਆ ਵੀ ਦੇਖੋ ਮੁੱਖ ਮੰਤਰੀ ਤਾਂ ਬਹੁਤ ਸਹਿਰਦ ਆ, ਜਦੋਂ ਕਿ ਖੇਤੀ ਮਾਹਰਾਂ ਦੇ ਵੱਲੋਂ ਅਕਤੂਬਰ ਦੇ ਵਿੱਚ ਖੇਤੀ ਨੀਤੀ ਤਿਆਰ ਕਰਕੇ ਦੇ ਦਿੱਤੀ ਗਈ ਹੈ ਭਗਵੰਤ ਮਾਨ ਨੂੰ। ਮਜ਼ਦੂਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਮਾਰਚ ਮਹੀਨੇ ਦੇ ਵਿੱਚ ਪਿਛਲੇ ਸਾਲ ਦੀ ਖੇਤੀ ਨੀਤੀ ਦਿੱਤੀ ਹੋਈ ਆ। ਖੇਤੀਬਾੜੀ ਮੰਤਰੀ ਦੇ ਨਾਲ ਸਾਡੀ ਐਸੇ ਦਸ ਤਰੀਕ ਨੂੰ ਲਗਭਗ ਸੱਠ ਮਿੰਟ ਬਹਿ ਕੇ ਉਹਨਾਂ ਦੇ ਘਰੇ ਚਰਚਾ ਹੋ ਚੁੱਕੀ ਹੈ ਵੀ ਅਸੀਂ ਇਹੋ ਜਿਹੀ ਖੇਤੀ ਨੀਤੀ ਚਾਹੁੰਦੇ ਆ।
ਉਹ ਕਹਿੰਦੇ ਕਿ ਸਰਕਾਰੀ ਬਾਬੂਆਂ ਨੂੰ ਬਾਬੂਆਂ ਨੂੰ ਪਤਾ ਨਹੀਂ ਹੁੰਦਾ ਕਿ ਨੀਤੀ ਲੋਕਾਂ ਤੋਂ ਪੁੱਛ ਕੇ ਬਣਾਉਣੀ ਹੁੰਦੀ ਹੈ, ਕਹਿੰਦੇ ਇਸ ਕਰਕੇ ਚਰਚਾ ਦੀ ਲੋੜ ਹੈ।
ਲੋਕਾਂ ਤੋਂ ਤਾਂ ਪੁੱਛ ਲਿਆ ਪਹਿਲਾਂ ਹੀ, ਲੋਕਾਂ ਤੋਂ ਪਹਿਲਾਂ ਪੁੱਛ ਕੇ ਉਹਨਾਂ ਨੇ ਅਖਬਾਰਾਂ ਦੇ ਵਿੱਚ ਦਿੱਤਾ, ਉਦੋਂ ਲੋਕਾਂ ਨੇ ਆਪਦੇ ਦੇਤੀਆਂ ਲਿਖਤੀ। ਹੁਣ ਤਾਂ ਮਸਲਾ ਇਹ ਆ ਵੀ ਉਹ ਟਾਲਣਾ ਚਾਹੁੰਦੇ ਆ। ਔਰ ਦੂਸਰੀ ਗੱਲ, ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦਾ ਬਿਆਨ ਆਇਆ, ਉਹਦੇ ਬਾਰੇ ਵੀ ਕਹਿਣਾ ਚਾਹਣਾ ਹੈ ਕਿ ਉਹ ਇੱਕੋ ਹੀ ਬੋਲੀ ਬੋਲਦੇ ਆ, ਚਾਹੇ ਭਗਵੰਤ ਮਾਨ ਆ ਚਾਹੇ ਪ੍ਰਤਾਪ ਸਿੰਘ ਬਾਜਵਾ ਹੈ। ਪਹਿਲੀ ਤਾਂ ਗੱਲ ਇਹ ਹੋਈ ਕਿ ਜਿੱਦੇ ਅਸੀਂ ਮੰਗ ਪੱਤਰ ਦੇਣਾ ਸੀ ਖੇਤੀ ਨੀਤੀ ਵਾਲਾ, ਉਹਦੇ ਪ੍ਰਤਾਪ ਬਾਜਵਾ ਦੇ ਪੈਰ ਮੈਲੇ ਹੋਣ ਲੱਗ ਗਏ ਕਿ ਜੇ ਇਹਨਾਂ ਦਾ ਜਾ ਕੇ ਮੰਗ ਪੱਤਰ ਫੜ ਲਿਆ ਤਾਂ ਅਸੀਂ ਤਾਂ ਪਿੱਟੇ ਹੀ ਜਾਵਾਂਗੇ। ਉਹ ਮਾਂ ਦਾ ਪੁੱਤ ਡੂਢ ਕਰਮ ਤੇ ਬੈਠਾ ਸੀ, ਲੈਣ ਵਾਸਤੇ ਨਹੀਂ ਆਇਆ। ਹੁਣ ਉਦੋਂ ਬਾਅਦ ਦੇ ਵਿੱਚ ਬਿਆਨ ਦੇਤਾ ਕਿ ਕਿਸਾਨਾਂ ਦੇ ਮਸਲੇ ਦੇ ਮਜ਼ਦੂਰਾਂ ਦੇ ਮਸਲੇ ਹੱਲ ਕਰਨ ਦੇ ਵਾਸਤੇ ਕਮੇਟੀ ਗਠਿਤ ਕਰ ਦਿੱਤੀ ਜਾਵੇ। ਉਹ ਭਗਵੰਤ ਮਾਨ ਨਾਲੋਂ ਚਾਰ ਕਰਮਾਂ ਗਾਂਹ ਜਾ ਰਿਹਾ। ਕਮੇਟੀ ਗਠਿਤ ਕਰਨ ਦਾ ਮਸਲਾ ਹੁੰਦਾ ਕਿ ਕਮੇਟੀ ਬਣਾ ਕੇ ਮਸਲੇ ਨੂੰ ਠੰਡੇ ਬਸਤੇ 'ਚ ਪਾ ਦਿਓ, ਇਹ ਦੋ ਸਾਲ ਤਿੰਨ ਸਾਲ ਤੱਕ ਚੱਲੀ ਜਾਊਗੀ। ਕਮੇਟੀ ਦੇ ਮੈਂਬਰ ਆ ਜਿਹੜੇ ਸਰਕਾਰੀ ਖਜ਼ਾਨੇ 'ਚੋਂ ਪੈਸੇ ਲੈਂਦੇ ਰਹਿਣਗੇ, ਸ਼ਾਹੀ ਹੋਟਲਾਂ 'ਚ ਬਹਿ ਕੇ ਮੀਟਿੰਗਾਂ ਕਰਦੇ ਰਹਿਣਗੇ ਤੇ ਉਦੋਂ ਤੱਕ ਜਿਹੜੀ ਗੱਲ ਆ ਉਹ ਆਈ ਗਈ ਹੋ ਜੂਗੀ। ਔਰ ਅਸੀਂ ਉਸ ਬਿਆਨ ਦੀ ਸਖਤ ਨਿਖੇਧੀ ਕਰਦੇ ਹਾਂ ਕਿ ਵਿਰੋਧੀ ਧਿਰ ਤੇ ਹੁਕਮਰਾਨ ਧਿਰ ਦੋਨੇ ਹੀ ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ ਲਾਗੂ ਕਰਨ ਦੇ ਵਾਸਤੇ ਇੱਕ ਦੂਜੇ ਨਾਲੋਂ ਅੱਗੇ ਹੋ ਕੇ ਚੱਲ ਰਹੇ ਆ।
ਅੱਜ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਹਿੱਸਾ ਲੈਣਗੇ? ਕੋਈ ਤੁਹਾਡੇ ਲਈ ਖਰੜ ਆਇਆ, ਕੋਈ ਜਾਣਕਾਰੀ ਸਾਂਝੀ ਆਈ, ਕੌਣ ਮੀਟਿੰਗ ਲਏਗਾ ਅੱਜ ਦੀ ਮੀਟਿੰਗ?
ਦੇਖੋ, ਸਾਨੂੰ ਜੋ ਜਾਣਕਾਰੀ ਮਿਲੀ ਗਈ ਆ, ਸਰਕਾਰ ਦੇ ਵੱਲੋਂ ਜਿਹੜੇ ਨੁਮਾਇੰਦੇ ਨਿਯੁਕਤ ਕੀਤੇ ਗਏ ਆ, ਉਹ ਜਿਹੜੇ ਏਡੀਜੀਪੀ ਜਸਕਰਨ ਸਿੰਘ ਆ ਉਹਨਾਂ ਰਾਹੀਂ ਆਈ ਆ। ਉਹਨਾਂ ਦੇ ਰਾਹੀਂ ਜਾਣਕਾਰੀ ਦੇ ਮੁਤਾਬਕ ਇਹ ਆ ਕਿ ਜਿਹੜਾ ਚੀਫ ਸੈਕਟਰੀ ਆ ਉਹਦੀ ਅਗਵਾਈ, ਉਹਨਾਂ ਦੇ ਨਾਲ ਜੁੜ ਕੇ ਸਾਡੀਆਂ ਮੰਗਾਂ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਅਧਿਕਾਰੀ ਆ, ਜਿਹੜੇ ਉੱਚ ਅਧਿਕਾਰੀ ਆ, ਕੋਈ ਸੈਕਟਰੀ ਆ, ਕੋਈ ਡਾਇਰੈਕਟਰ ਆ, ਉਹਨਾਂ ਨਾਲ ਚਰਚਾ ਹੋਣੀ ਆ। ਸਾਡੀ ਜਾਣਕਾਰੀ ਮੁਤਾਬਕ ਉਹ ਕਹਿ ਰਹੇ ਆ ਕਿ ਅਸੀਂ ਆ ਜਿਹੜੇ ਹੈਗੇ ਆ ਵਿਧਾਨ ਸਭਾ ਦੇ ਕੈਬਨਿਟ ਦੇ ਮਿਨਿਸਟਰ ਵਗੈਰਾ ਜਾਂ ਹੋਰ, ਉਹਨਾਂ ਨਾਲ ਕੁਝ ਚਰਚਾ ਕਰਕੇ ਆਵਾਂਗੇ, ਉਸ ਤੋਂ ਬਾਅਦ ਤੁਹਾਡੇ ਨਾਲ ਚਰਚਾ ਕਰਕੇ ਆਵਾਂਗੇ, ਉਹ ਤੋਂ ਬਾਅਦ ਫਿਰ ਇਹਨਾਂ ਮਸਲਿਆਂ ਨੂੰ ਹੱਲ ਕਰਾਂਗੇ। ਔਰ ਅਸੀਂ ਸਮਝਦੇ ਹਾਂ
ਕਿੱਥੇ ਹੋਣ ਜਾ ਰਹੀ ਹੈ ਮੀਟਿੰਗ, ਹੋਣ ਕਿੱਥੇ ਜਾ ਰਹੀ ਹੈ?
ਮੀਟਿੰਗ ਪੰਜਾਬ ਭਵਨ ਦੇ ਵਿੱਚ ਹੋਣ ਜਾ ਰਹੀ ਆ ਔਰ ਅਸੀਂ ਉਸ ਮੀਟਿੰਗ 'ਚ ਜਾਵਾਂਗੇ, ਅਸੀਂ ਉਹਨਾਂ ਦਾ ਮੂੰਹ ਸੁੰਘਾਂਗੇ। ਅਸੀਂ ਵੈਸੇ ਸਰਕਾਰ ਨੂੰ ਕਿਹਾ ਸੀ ਵੀ ਮੀਟਿੰਗ ਕਰਨ ਤੋਂ ਪਹਿਲਾਂ ਸਰਕਾਰ ਦੀ ਕੀ ਪ੍ਰਪੋਜ਼ਲ ਆ ਸਾਡੀਆਂ ਮੰਗਾਂ ਦੇ ਬਾਰੇ, ਉਹਦੇ ਸਬੰਧ ਵਿੱਚ ਉਹ ਆਪਦਾ ਲਿਖਤੀ ਪ੍ਰਪੋਜ਼ਲ ਭੇਜੇ, ਤਜਵੀਜ਼ ਭੇਜੇ, ਅਸੀਂ ਉਹਦੇ ਤੇ ਸੋਚ ਵਿਚਾਰ ਕੇ ਜਾਈਏ। ਅਸੀਂ ਆਪਣੀ ਤਜਵੀਜ਼ ਭੇਜੀ ਹੋਈ ਆ, ਪਰ ਉਹਨਾਂ ਨੇ ਤਜਵੀਜ਼ ਤਾਂ ਨਹੀਂ ਭੇਜੀ, ਮੀਟਿੰਗ ਜ਼ਰੂਰ ਸੱਦ ਲਈ, ਪ੍ਰਪੋਜ਼ਲ ਨਹੀਂ ਆਈ।
ਸਰਕਾਰ ਦਾ ਪ੍ਰਪੋਜ਼ਲ ਨਹੀਂ ਆਇਆ ਕੋਈ?
ਉਹ ਕਹਿੰਦੇ ਉੱਥੇ ਹੀ ਸਾਂਝੀ ਕਰਾਂਗੇ ਤੁਹਾਡੇ ਨਾਲ।
ਕੀ ਲੱਗਦਾ ਮੋਰਚਾ ਅੱਗੇ ਜਾਏਗਾ ਕਿ ਅੱਜ ਇਸ ਮੀਟਿੰਗ ਤੋਂ ਬਾਅਦ ਤੈਅ ਕਰੋਗੇ ਕਿ ਮੋਰਚੇ ਦੀ ਅਗਲੀ ਰੂਪਰੇਖਾ ਕੀ ਰਹਿਣ ਵਾਲੀ ਹੈ?
ਸਾਡਾ ਕੋਈ ਮਨਸਾ ਨਹੀਂ ਮੋਰਚੇ ਨੂੰ ਵਧਾਉਣ ਦਾ, ਅਸੀਂ ਮਸਲੇ ਹੱਲ ਕਰਾਉਣ ਆਏ ਆ। ਸਾਨੂੰ ਪਹਿਲੇ ਦਿਨ ਹੀ ਕਿਹਾ ਜਦ ਅਸੀਂ ਲੰਗਰ ਪਾਣੀ ਲੈ ਕੇ ਆਏ ਆ ਵੀ ਅਸੀਂ ਅੱਜ ਹੀ ਮੁੜਨ ਨੂੰ ਤਿਆਰ ਆ। ਇੱਕ ਤਰੀਕ ਦੀ ਮੀਟਿੰਗ ਰੱਖੀ ਸੀ ਵੀ ਅਸੀਂ ਇੱਕ ਵਜੇ, ਉਸ ਮੀਟਿੰਗ 'ਚ ਨਿਬੇੜ ਦਿਆਂਦੇ, ਅਗਲੇ ਦੋ ਵਾਲੇ ਅਸੀਂ ਰੋਕ ਦਿਆਂਦੇ, ਭਾਈ ਸਰ ਗਿਆ ਆਪਣਾ, ਜਿਹੜੇ ਇੱਥੋਂ ਆਏ ਸੀ ਉਹਨੂੰ ਨਾਲ ਲੈ ਜਾਂਦੇ। ਜਦੋਂ ਮੀਟਿੰਗ ਰੱਦ ਕਰਤੀ। ਜੇ ਇਹ ਹਜ਼ਾਰ ਰੁਪਈਆ ਸਰਕਾਰ ਦਾ ਹੈ, ਉਹ ਕਿੰਨਾ ਚਿਰ ਬਹਾਉਣਾ ਚਾਹੁੰਦੀ ਹੈ? ਸਾਡਾ ਕੋਈ ਇਰਾਦਾ ਨਹੀਂ ਬਹਿਣ ਦਾ, ਪਰ ਸਰਕਾਰ ਜਿੰਨਾ ਚਿਰ ਬਹਾਉਣਾ ਚਾਹੂਗੀ ਅਸੀਂ ਬੈਠਾਂਗੇ ਇੱਥੇ।
ਤੁਹਾਡੀ ਮੀਟਿੰਗ ਕਦੋਂ ਹੋਏਗੀ? ਉਸ ਮੀਟਿੰਗ ਤੋਂ ਬਾਅਦ ਹੋਏਗੀ, ਅੱਜ ਹੋਏਗੀ ਜਾਂ ਫਿਰ ਕੱਲ ਕਰੋਗੇ ਸਵੇਰੇ ਮੀਟਿੰਗ?
ਸਾਡੀ ਮੀਟਿੰਗ ਹੋਈ ਹੋਈ ਹੈ, ਤਾਂ ਫੈਸਲਾ ਹੈ ਸਾਡਾ ਵੀ ਜੇ ਸਰਕਾਰ ਸਾਨੂੰ ਕੁਝ ਨਹੀਂ ਦਿੰਦੀ ਓਨਾ ਚਿਰ ਅਸੀਂ ਇੱਥੋਂ ਨਹੀਂ ਜਾਂਦੇ।
ਪੱਕਾ ਨਾਮ ਅਣਮਿੱਥੇ ਸਮੇਂ ਲਈ।
ਪੱਕਾ ਪੱਕਾ ਹੀ ਹੈ, ਅਣਮਿੱਥਾ ਕਰਾ ਲੈਣ। ਉਹ ਉਹ ਕਹਿ ਦੇਣ ਵੀ ਅਸੀਂ ਤਾਂ ਸਾਲ ਨੂੰ ਲਾਗੂ ਕਰਾਂਗੇ, ਬੈਠਾਂਗੇ।
ਕਿਹੜੇ ਕਿਹੜੇ ਆਗੂ ਜਾਣਗੇ? ਲਿਸਟ ਤਿਆਰ ਹੋਗੀ ਤੁਹਾਡੇ, ਕਿਹੜੇ ਕਿਹੜੇ ਨੁਮਾਇੰਦੇ ਜਾ ਰਹੇ ਨੇ ਉਸ ਮੀਟਿੰਗ ਦੇ ਵਿੱਚ?
ਸਾਡੇ ਦੋਨੇ ਜਥੇਬੰਦੀਆਂ ਮੁੱਖ ਨੁਮਾਇੰਦੇ ਜਾ ਰਹੇ ਆ। ਅਸੀਂ ਪੰਜ ਪੰਜ ਚਾਰ ਚਾਰ ਬੰਦੇ ਹੋਵਾਂਗੇ ਦੋਨਾਂ ਦੇ, ਉਗਰਾਹਾਂ ਸਾਹਿਬ ਹੋਣਗੇ, ਮੈਂ ਹੋਊਂਗਾ, ਕੋਕਰੀ ਸਾਹਿਬ ਹੋਣਗੇ।
ਦਸ ਗਿਆਰਾਂ ਯਾਨੀ ਕਿ ਆਗੂ।
ਆਈ ਇਹ ਆਪਣੇ ਹੈਗੇ ਲਸਣ ਸੇਵੇ ਵਾਲਾ ਹੈ, ਜੋਰਸਨ ਨਸਰਾਲੀ ਹੈ, ਇਹਨਾਂ ਦਾ ਮਤਲਬ ਸੈਕਟ ਉਹ ਹੈਗਾ ਹਮੇਸ਼ ਮਾਲੜੀ ਹੈ, ਖਜ਼ਾਨਚੀ ਹੈ ਇਹਨਾਂ ਦਾ।
ਹੁਣ ਦੀ ਸਥਿਤੀ ਕੀ ਕਹਿੰਦੀ ਹੈ ਕਿ ਮੋਰਚਾ ਸਮਾਪਤੀ ਵੱਲ ਵਧੇਗਾ? ਕੀ ਲੱਗ
ਉਹਨਾਂ ਦਾ ਮਸਲਾ ਇਹ ਹੈ ਵੀ ਇਹਨਾਂ ਨੂੰ ਗੱਲਾਂ ਬਾਤੀ ਟਾਲ ਲਾਂਗੇ। ਉਹ ਗੱਲਾਂ ਬਾਤੀ ਟਾਲਣ ਵਾਲਾ ਕੋਈ ਮਾਮਲਾ ਹੋਰ ਹੁੰਦਾ, ਹੋਰ ਕੋਈ ਜਥੇਬੰਦੀਆਂ ਟਲ ਸਕਦੀ ਹੈ, ਉਹਨਾਂ ਦੀਆਂ ਗੱਲਾਂ ਬਾਤਾਂ 'ਚ ਨਹੀਂ ਆਉਂਦੇ। ਇੰਨਾ ਕੁ ਸਾਨੂੰ ਪਤਾ ਉਹਨਾਂ ਦੇ ਢਿੱਡ 'ਚ ਕੀ ਹੈ, ਉਹਨਾਂ ਦੇ ਚਿਹਰਾ ਦੇਖ ਕੇ ਪੜ੍ਹ ਲੈਂਦੇ ਅਸੀਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਖੇਤੀ ਖੇਤੀ ਨੀਤੀ ਤੇ ਚਰਚਾ ਕਰਨ ਨੂੰ ਤਿਆਰ ਆ, ਜਥੇਬੰਦੀਆਂ ਸੱਦਾਂਗੇ ਤੇ ਬੁੱਧੀ
ਅਸੀਂ ਦੇਖੋ ਕੀ ਇੱਕ ਮਿੰਟ, ਮੈਂ ਇਸ ਗੱਲ ਨੂੰ ਇਸ ਗੱਲ ਨੂੰ ਮੈਂ ਸਾਬਤ ਕਰਦਾ। ਸਾਨੂੰ ਜਵਾਬ ਤਾਂ ਨਹੀਂ ਸੀ ਦਿੱਤਾ ਇੱਕ ਤਰੀਕ ਨੂੰ, ਅਸੀਂ ਬੈਠੇ ਸੀ, ਅਸੀਂ ਪੱਤਰਕਾਰ ਕਾਨਫਰੰਸ ਕੀਤੀ ਆ, ਸ਼ਾਇਦ ਤੁਸੀਂ ਵੀ ਉਹਦੇ ਵਿੱਚ ਹੋਵੋ। ਅਸੀਂ ਸਾਫ਼ ਕਿਹਾ ਵੀ ਕੱਲ੍ਹ ਵਾਲੀ ਮੀਟਿੰਗ ਇਹ ਨਹੀਂ ਕਰਦੇ। ਜਿਹੜੀ ਇੱਕ ਤਰੀਕ ਦੀ ਮੀਟਿੰਗ ਦਾ ਸੱਦਾ ਸੀ, ਉਹ ਸੋਚਦੇ ਸੀ ਵੀ ਇਹਨੂੰ ਲੱਗੂ ਮੁੱਖ ਮੰਤਰੀ ਨੇ ਮੀਟਿੰਗ ਦਿੱਤੀ, ਹੁਣ ਮੋਰਚਾ ਕਾਹਦੇ ਵਾਸਤੇ ਲਾਉਣਾ, ਸਾਡੇ ਮੋਰਚੇ ਨੂੰ ਟਾਲਣ ਵਾਸਤੇ ਉਹ ਮੀਟਿੰਗ ਦਾ ਸੱਦਾ ਦਿੱਤਾ, ਉਹਦੇ ਦੇਣਾ ਕੁਛ ਨਹੀਂ ਸੀ। ਤੇ ਅਗਲੇ ਦਿਨ ਮੀਟਿੰਗ ਨਹੀਂ ਹੋਈ, ਸਾਡੀ ਕਹੀ ਸੱਚ ਹੋ ਗਈ। ਹਜੇ ਉਹ ਮਸਲੇ ਨੂੰ ਨਿਬੇੜਨ ਦੇ ਇਰਾਦੇ ਨਾਲ ਨਹੀਂ ਮੀਟਿੰਗ ਸੱਦ ਰਹੇ, ਟਾਲਣ ਦੇ ਇਰਾਦੇ ਨਾਲ ਸੱਦ ਰਹੇ, ਹਜੇ ਟਲਦੇ ਨਹੀਂ।
ਨਹੀਂ ਹੱਲ ਨਿਕਲਣਾ ਕੋਈ ਮੀਟਿੰਗ।
ਅੱਜ ਦੀ ਜਿਹੜੀ ਮੀਟਿੰਗ ਹੈ ਇਹਦੇ ਵੀ ਉਹ ਸੌ ਪਰਸੈਂਟ ਇਹਨੂੰ ਹੱਲ ਕਰ ਦੇਣ, ਇਹਨੂੰ ਕੋਈ ਨੱਬੇ ਪਰਸੈਂਟ ਹੱਲ ਕਰ ਦੇਣ, ਇਹ ਨੀਤ ਨਹੀਂ। ਉਹਨੂੰ ਲੱਗਦਾ ਵੀ ਗੱਲਾਂ ਬਾਤਾਂ ਨਾਲ ਲਿਜਾ ਕੇ ਇਹਨਾਂ ਨੂੰ ਮੋੜ ਦਿਆਂਗੇ ਤੇ ਨਾਲ ਸਾਡੇ ਤੇ ਦਬਾਅ ਪਾਉਣਗੇ।
ਕਿੰਨੇ ਪਰਸੈਂਟ ਜੇ ਜੇ ਕਿੰਨੇ ਕਿੰਨੇ ਪਰਸੈਂਟ ਜੇਕਰ ਹੱਲ ਹੁੰਦਾ ਫਿਰ ਧਰਨਾ ਸਮਾਪਤ?
ਦੇਖੋ ਇੱਕ ਮਿੰਟ ਮੜ ਜੀ, ਉਦੋਂ ਬਾਅਦ ਉਹ ਸਾਡੇ ਤੇ ਦਬਾਅ ਪਾਉਣਗੇ, ਕਿਉਂਕਿ ਇਹ ਤੋਂ ਪਹਿਲਾਂ ਜਿਹੜਾ ਸਾਨੂੰ ਮਨਜ਼ੂਰੀ ਦਿੱਤੀ ਉਹ ਪੰਜ ਤੱਕ ਹੈ, ਵੀ ਹੁਣ ਤਾਂ ਜੀ ਮਨਜ਼ੂਰੀ ਖਤਮ ਹੋ ਗਈ। ਜੇ ਅਸੀਂ ਉੱਥੋਂ ਆ ਕੇ ਪੰਦਰਾਂ ਸਾਲਾਂ ਬਾਅਦ ਇੱਥੇ ਬਹਿ ਗਏ, ਸਾਡੀ ਤਾਂ ਮਨਜ਼ੂਰੀ ਹੋ ਗਈ, ਲੋਕਾਂ ਨੇ ਮਨਜ਼ੂਰੀ ਦੇਤੀ, ਸਾਡਾ ਇੱਥੇ ਹੱਕ ਹੈ ਚੰਡੀਗੜ੍ਹ 'ਚ। ਜਿੰਨੇ ਪਿੰਡ ਉਜਾੜੇ ਆ ਇੱਥੋਂ, ਉਹ ਸਾਰੇ ਪੰਜਾਬੀ ਬੋਲਦੇ ਸੀ, ਤੇ ਅੱਜ ਇਹ ਬਾੜ ਕੱਢਣ ਲੱਗੇ ਸੀ ਵੀ ਤੁਸੀਂ ਆਓ ਨਾ। ਪੰਦਰਾਂ ਸਾਲਾਂ ਬਾਅਦ ਅਸੀਂ ਬਾੜ ਤੋੜੀ ਇਹਨਾਂ ਦੀ।
ਇਹ ਇਹ ਤੋਂ ਉਹਨਾਂ ਨੂੰ ਸਿੱਖਣਾ ਚਾਹੀਦਾ ਵੀ ਉਹੀ ਜਿਹੀ ਜਥੇਬੰਦੀ ਵੀ ਇੱਧਰਲੀਆਂ ਦੋ ਗੱਲਾਂ ਕਰੀਆਂ, ਇੱਧਰਲੀਆਂ ਦੋ ਗੱਲਾਂ ਕਰੀਆਂ। ਅਸੀਂ ਸਾਫ਼ ਕਿਹਾ ਕਿ ਜੋ ਸਾਡੀ ਤਾਕਤ ਹੈ, ਅਸੀਂ ਸਰਕਾਰ ਤੇ ਦਬਾਅ ਪਾਵਾਂਗੇ ਤੇ ਸਰਕਾਰ ਦੀ ਦਬਾਅ ਝੱਲਦੇ ਆ। ਇਹ ਕਿਹਾ ਮੇਰੇ ਤੇ ਪਚਵੰਜਾ ਕੇਸ ਬਣੇ ਆ, ਕੋਈ ਮੇਰਾ ਕ੍ਰਾਈਮ ਮਾਸਕ ਦੱਸ ਸਕਦਾ ਮੈਂ ਕੀ ਦੋਸ਼ ਕਰਿਆ, ਕੀ ਕ੍ਰਾਈਮ ਹੈ ਮੇਰਾ? ਜ਼ੁਬਾਨ ਬੰਦ ਸੀ ਸਾਰਿਆਂ ਦੀ।
ਕਿੰਨੇ ਕਿੰਨੀਆਂ ਮੰਗਾਂ ਜੇਕਰ ਸਰਕਾਰ ਪ੍ਰਵਾਨ ਕਰਦੀ ਹੈ, ਫਿਰ ਮੋਰ ਤੁਸੀਂ ਸੋਚ ਸਕਦੇ ਹੋ ਮੋਰਚੇ ਬਾਰੇ?
ਸਾਡੀਆਂ ਖੇਤੀ ਨੀਤੀ ਨਾਲ ਜੁੜੀਆਂ ਹੋਏ ਅੱਠ ਮੁੱਦੇ ਆ, ਉਦੋਂ ਆਹ ਉੱਭਰਵੀਆਂ ਮੰਗਾਂ। ਖੇਤੀ ਜਦੋਂ ਇੱਕ ਮੁੱਦਾ ਹੁੰਦਾ, ਉਹਦੇ ਕਈ ਲੜੀਆਂ ਨਿਕਲਦੀਆਂ, ਉਹ ਹੈਗੀਆਂ ਖੁਦਕਸ਼ੀਆਂ ਦੇ ਪੈਸਿਆਂ ਦਾ ਮਾਮਲਾ ਹੈ, ਨਸ਼ੇ ਦਾ ਮਾਮਲਾ ਹੈ, ਕਰਜ਼ੇ ਤੇ ਲੀਖ ਮਾਰਨ ਦਾ ਮਾਮਲਾ ਹੈ, ਜਾਂਦੀ ਇਸ ਕਿਸਮ ਦੇ ਬਹੁਤ ਸਾਰੇ ਮੁੱਦੇ ਆ।
ਬਹੁਤ ਬਹੁਤ ਧੰਨਵਾਦ। ਤਾਂ ਝੰਡਾ ਸਿੰਘ ਜੇਠੂ ਕੇ ਜਾਣਕਾਰੀ ਸਾਂਝੀ ਕਰ ਰਹੇ ਸੀ। ਪੰਜ ਵਜੇ ਪੰਜਾਬ ਭਵਨ ਦੇ ਵਿੱਚ ਮੀਟਿੰਗ ਹੋਣੀ ਆ, ਪੰਜਾਬ ਸਰਕਾਰ ਦੇ ਨੁਮਾਇੰਦੇ ਉਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਖੇਤ ਮਜ਼ਦੂਰ ਯੂਨੀਅਨ ਪੰਜਾਬ ਦੇ ਆਗੂ ਉਸ ਮੀਟਿੰਗ ਦਾ ਹਿੱਸਾ ਬਣਨਗੇ। ਲੰਬੀ ਮੀਟਿੰਗ ਚੱਲੇਗੀ, ਤਾਂ ਉਸ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਮੋਰਚੇ ਦੇ ਆਗੂ ਕਰਨਗੇ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ। ਇਸ ਸਮੇਂ ਜਿਹੜੀ ਕਿਸਾਨਾਂ ਦਾ ਧਰਨਾ ਇੱਥੇ ਲਗਾਤਾਰ ਜਾਰੀ ਆ। ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਸਟੇਜ ਤੇ ਬੈਠ ਸਾਹਮਣੇ ਬਿਲਕੁਲ ਬੈਠ ਕੇ ਜਿਹੜੀ ਖੇਤੀ ਨੀਤੀ ਦੇ ਮੁੱਦਿਆਂ ਤੇ ਵੱਖ-ਵੱਖ ਬੁਲਾਰੇ ਨੇ ਜਿਹੜੇ ਉਹਨਾਂ ਤੇ ਚਰਚਾ ਕੀਤੀ ਜਾ ਰਹੀ ਹੈ। ਖੇਤੀ ਨੀਤੀ ਦਾ ਮਸਲਾ, ਤਾਂ ਖੇਤੀ ਨੀਤੀ ਦੇ ਬਾਰੇ ਅੱਜ ਅਹਿਮ ਮੀਟਿੰਗ ਪੰਜਾਬ ਭਵਨ ਦੇ ਵਿੱਚ ਹੋਣ ਜਾ ਰਹੀ ਹੈ। ਤਾਂ ਉਸੇ ਮੀਟਿੰਗ ਦੇ ਵਿੱਚ ਤੈਅ ਹੋਏਗਾ ਕਿ ਕੀ ਗੱਲਬਾਤ ਹੁੰਦੀ ਆ, ਅੱਗੇ ਕੀ ਹੁੰਦਾ ਹੈ, ਤਾਂ ਮੋਰਚਾ ਅੱਗੇ ਵਧੇਗਾ ਜਾਂ ਮੋਰਚਾ ਖਤਮ ਹੋਏਗਾ। ਤਾਂ ਪੰਜ ਵਜੇ ਮੀਟਿੰਗ ਸਰਕਾਰ ਨੇ ਸੱਦੀ ਆ, ਉਸ ਦੇ ਵਿੱਚ ਨੁਮਾਇੰਦੇ ਹਿੱਸਾ ਲੈਣਗੇ, ਤਾਂ ਆਗੂ ਵੀ ਪਹੁੰਚਣਗੇ, ਉੱਥੇ ਖੁੱਲ੍ਹ ਕੇ ਚਰਚਾ ਹੋਵੇਗੀ। ਜੇਕਰ ਸਰਕਾਰ ਕੁਝ ਮੰਗਾਂ ਪ੍ਰਵਾਨ ਕਰ ਲੈਂਦੀ ਹੈ ਤਾਂ ਮੋਰਚੇ ਦੇ ਆਗੂ ਅਗਲੀ ਰਣਨੀਤੀ ਦੱਸਣਗੇ। ਤਾਂ ਮੀਟਿੰਗ ਇਹਨਾਂ ਦੀ ਤਕਰੀਬਨ ਹੋ ਚੁੱਕੀ ਹੈ, ਤਾਂ ਹੁਣ ਤਾਂ ਇਹਨਾਂ ਨੇ ਇੱਕ ਫੈਸਲਾ ਹੀ ਸੁਣਾਉਣਾ ਕਿ ਇਸ ਮੋਰਚੇ ਦਾ ਅਗਲਾ ਪੜਾਅ ਕੀ ਹੋਵੇਗਾ, ਕਿਉਂਕਿ ਪੰਜ ਦਿਨਾਂ ਤੱਕ ਦੀ ਪ੍ਰਵਾਨਗੀ ਇਸ ਦੁਸਹਿਰਾ ਗਰਾਊਂਡ ਦੀ ਇਹਨਾਂ ਆਗੂਆਂ ਨੂੰ ਮਿਲੀ ਹੋਈ ਆ। ਪੰਜ ਦਿਨ ਤੱਕ ਦਾ ਮੋਰਚੇ ਦੀ ਪ੍ਰਵਾਨਗੀ ਸੀ ਜਿਹੜੀ ਉਹ ਅਧਿਕਾਰੀਆਂ ਨੇ ਦਿੱਤੀ ਸੀ, ਪਰ ਹੁਣ ਪੰਜ ਦਿਨ ਜਦੋਂ ਖਤਮ ਹੋ ਜਾਣਗੇ ਤਾਂ ਉਸ ਤੋਂ ਬਾਅਦ ਕੀ ਬਣੇਗਾ, ਕਿ ਮੋਰਚਾ ਅੱਗੇ ਜਾਏਗਾ, ਇਹ ਉਸ ਤੋਂ ਬਾਅਦ ਫੈਸਲਾ ਹੋਵੇਗਾ। ਅੱਜ ਦੀ ਮੀਟਿੰਗ ਸਭ ਕੁਝ ਤੈਅ ਕਰੇਗੀ। ਖਾਤੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਚੰਡੀਗੜ੍ਹ।